ਅ, ਇਹ ਜੀ ਮੋਹਾਲੀ ਪੁਲਿਸ ਨੂੰ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਜੀ ਦੀ ਅਗਵਾਈ ਹੇਠ ਅ, ਇੱਕ ਸਫਲਤਾ ਹਾਸਲ ਹੋਈ ਹੈ। ਬੀਤੇ ਦਿਨੀ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਅਨਮੋਲ ਜਵੈਲਰਸ ਥ੍ਰੀ ਬੀ ਟੂ 'ਚ ਜਿਹੜੇ ਨੇ, ਉਹਨਾਂ ਨੂੰ ਇੱਕ ਫਿਰੌਤੀ ਦੀ ਮੰਗ ਦੀ ਐਕਸਟੋਰਸ਼ਨ ਕਾਲ ਆਈ ਸੀ ਅ, ਸਵਾ ਦਸ ਵਜੇ। ਇਸ ਤੋਂ ਬਾਅਦ ਅ, ਸਾਡੀ ਜਿਹੜੀ ਸਾਰੇ ਥਾਣੇ ਦੀ teams, S H O Mataur, D S P city one ਸਾਹਿਬ, ਸਾਡੀ ਜਿਹੜੀ ਸਪੈਸ਼ਲ ਟੀਮ ਹੈ, ਇਹਨਾਂ ਨੂੰ ਆਪਾਂ ਐਕਟੀਵੇਟ ਕੀਤਾ। ਹਿਊਮਨ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਦੀ ਮਦਦ ਲੈ ਕੇ ਆਪਾਂ ਜਿਹੜਾ ਇਹ ਬੰਦਾ ਹੈ ਜਿਹਨੇ ਫਿਰੌਤੀ ਦੀ ਮੰਗ ਕੀਤੀ ਸੀ, ਇਹਦਾ ਨਾਮ ਹੈ ਅਜੂਬਾ। ਇਹ ਥਾਣਾ ਚੰਦੇਰ, ਅ, ਅੰਮ੍ਰਿਤਸਰ ਰੂਰਲ ਇਹਦਾ ਨਿਵਾਸੀ ਹੈ ਜੀ। ਇਹਨੂੰ ਆਪਾਂ ਗ੍ਰਿਫਤਾਰੀ ਅ, ਕੀਤੀ ਹੈ ਇਹਦੀ ਤੇ ਇਹਦੇ ਉੱਤੇ ਜਿਹੜਾ ਪਰਚਾ ਇੱਕ ਸੌ ਬਿਆਸੀ ਨੰਬਰ ਇਹ ਦਰਜ ਕੀਤਾ। ਅ, ਮੈਂ ਜਿੰਨੇ ਵੀ ਆਪਣੇ ਇੱਥੇ ਵਪਾਰੀ ਭਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੀ ਸਾਰੀ ਮੋਹਾਲੀ ਪੁਲਿਸ ਪੱਬਾਂ ਭਾਰ ਹੈ ਤੇ ਕੋਈ ਵੀ ਇੱਦਾਂ ਦਾ ਅ, ਜੇ ਐਕਸਟੋਰਸ਼ਨ ਕਾਲ ਉਹ ਆਉਂਦੀ ਹੈ, ਸਾਡੇ ਸਾਹਮਣੇ ਆਉਣ, ਆਪਾਂ ਉਹਨਾਂ ਨੂੰ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਅਮਲ ਵਿੱਚ ਲਿਆ ਕੇ ਦੇਵਾਂਗੇ। ਤੇ ਮੇਰਾ ਵਿਸ਼ਵਾਸ ਅ, ਦਿਵਾਉਣਾ ਚਾਹੁੰਦਾ ਤੁਹਾਨੂੰ ਫਿਰ ਤੋਂ ਤੁਹਾਡੇ ਮੀਡੀਆ ਰਾਹੀਂ ਕਿ ਕੋਈ ਵੀ ਇੱਦਾਂ ਦੀ ਜੇ ਅ, ਘਟਨਾ ਹੁੰਦੀ ਹੈ ਇੱਥੇ, ਕੋਈ ਵੀ ਇੱਦਾਂ ਦੀ ਕਾਲ ਆਉਂਦੀ ਹੈ ਤੇ ਉਹ ਸਾਹਮਣੇ ਆਉਣ ਤੇ ਆਪਾਂ ਜੋ ਵੀ ਉਹਨਾਂ ਦਾ ਜਸਟਿਸ ਉਹਨਾਂ ਨੂੰ ਦਿਵਾਵਾਂਗੇ।
ਕਿੰਨੇ ਰੁਪਏ ਦੀ ਸਰ ਇਹ ਮੰਗੀ ਗਈ ਸੀ ਫਿਰੌਤੀ?
ਇਹ ਫਿਰੌਤੀ ਜੀ ਇਹਨੇ ਕਰੀਬ ਦੋ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਸਰ, ਫਿਰੌਤੀ ਮੰਗਣ ਵਾਲੇ ਦੇ ਹੋਰ ਵੀ ਕੋਈ ਮਾਮਲੇ ਦਰਜ ਨੇ ਜੀ?
ਇਹ ਜੀ ਇਹ ਅ, ਪਹਿਲੀ ਵਾਰ ਹੀ ਇਹਨੇ ਕੋਈ ਇੱਦਾਂ ਦਾ ਕੰਮ ਕੀਤਾ। ਇਹ ਬੇਸਿਕਲੀ ਦਿਹਾੜੀਦਾਰ ਬੰਦਾ ਤੇ ਇਹ ਉੱਥੇ ਦਿਹਾੜੀਆਂ ਹੀ ਕਰਦਾ ਤੇ ਇਹਨੇ ਤਾਂ ਪਹਿਲੀ ਵਾਰ ਇੱਦਾਂ ਦਾ ਕੁਛ।
ਠੀਕ ਹੈ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।